ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਰਾਵੀ ਦਰਿਆ ਦੇ ਕੰਢੇ ਉੱਤੇ ਬੈਠੇ ਹਨ। ਗੁਰੂ ਨਾਨਕ ਸਾਹਿਬ ਜੀ ਨੂੰ ਇਹ ਜਗ੍ਹਾ ਬਹੁਤ ਸੋਹਣੀ ਲੱਗਦੀ ਹੈ। ਭਾਈ ਮਰਦਾਨਾ ਜੀ ਨੂੰ ਆਖਦੇ ਨੇ, ਮਰਦਾਨਿਆਂ ਰਬਾਬ ਛੇੜ, ਬਾਣੀ ਆਈ ਹੈ। ਬਾਣੀ ਗਾਉਣ ਲੱਗੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ। ਇਹ ਬਾਣੀ ਦੀ ਆਵਾਜ਼ ਉਸ ਖੇਤ ਦੇ ਮਾਲਕ ਦੇ ਕੰਨਾਂ ਵਿੱਚ ਪਈ ਜਿਸ ਦੇ ਖੇਤ ਵਿੱਚ ਗੁਰੂ ਨਾਨਕ ਸਾਹਿਬ ਬੈਠੇ ਸਨ। ਉਹ ਆਇਆ, ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕਿਆ, ਬਾਣੀ ਸੁਣਨ ਲੱਗਿਆ, ਬੜਾ ਆਨੰਦ ਵਰਸਿਆ। ਸਮਾਪਤੀ ਕੀਤੀ ਗੁਰੂ ਨਾਨਕ ਸਾਹਿਬ ਨੇ। ਖੇਤ ਦੇ ਮਾਲਕ ਨੇ ਹੱਥ ਜੋੜ ਕੇ ਆਖਿਆ, ਬਾਬਾ ਜੀ, ਤੁਸੀਂ ਇਸ ਜਗ੍ਹਾ ਤੇ ਸਦਾ ਰਹੋ ਤੇ ਆਪਣੇ ਨਾਮ ਦਾ ਇੱਕ ਨਗਰ ਵਸਾਓ। ਬਾਬੇ ਨਾਨਕ ਜੀ ਨੇ ਆਖਿਆ, ਭਾਈ, ਅਸੀਂ ਸਦਾ ਨਹੀਂ ਰਹਿ ਸਕਦੇ, ਸਦਾ ਰਹਿਣ ਵਾਲਾ ਕਰਤਾਰ ਹੈ। ਜੇ ਤੂੰ ਚਾਹੁੰਦਾ ਹੈ ਤਾਂ ਇਸ ਜਗ੍ਹਾ ਤੇ ਕਰਤਾਰ ਦੇ ਨਾਮ ਤੇ ਕਰਤਾਰਪੁਰ ਨਗਰ ਵਸਾਇਆ ਜਾਵੇਗਾ। ਉਸ ਤੋਂ ਬਾਅਦ ਫਿਰ ਉਸ ਜਗ੍ਹਾ ਤੇ ਕਰਤਾਰਪੁਰ ਸਾਹਿਬ ਦੇ ਨਾਮ ਤੇ ਉਹ ਨਗਰ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਵਸਾਇਆ ਸੀ। ਸਾਧ ਸੰਗਤ ਜੀ।